ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਜਿਹੜੇ ਸਾਡੇ ਹੱਥ ਪੈਰ ਸੁੰਨ ਹੁੰਦੇ ਆ, ਟਿੰਗਲਿੰਗ ਸੈਂਸੇਸ਼ਨ ਹੁੰਦੀ, ਭਾਵ ਸਾਡੇ ਜਿਵੇਂ ਕੀੜੀਆਂ ਲੜਦੀਆਂ ਉਹ ਸਾਨੂੰ ਲੱਗਦਾ ਏ, ਜਾਂ ਹੱਥਾਂ ਪੈਰਾਂ ਚੋਂ ਦਰਦ ਨਿਕਲਦਾ ਇੱਕੋ ਦਮ ਬੜਾ ਤੇਜ਼, ਜਾਂ ਵੀਕਨੈਸ ਆ ਗਈ ਆ, ਹੱਥ ਪੈਰ ਬੜੇ ਕਮਜ਼ੋਰ ਲੱਗਦੇ ਆ। ਸੋ ਇਹਨਾਂ ਸਾਰੀਆਂ ਇਹਨਾਂ ਸਾਰੇ ਲੱਛਣਾਂ ਪਿੱਛੇ ਕਾਰਨ ਹੁੰਦਾ ਏ ਸਾਡੀਆਂ ਨਸਾਂ ਦਾ ਕਮਜ਼ੋਰ ਹੋ ਜਾਣਾ, ਜਿਨ੍ਹਾਂ ਨੂੰ ਅਸੀਂ ਨਰਵਜ਼ ਕਹਿੰਦੇ ਆ। ਸੋ ਇਹ ਨਸਾਂ ਕਿਉਂ ਕਮਜ਼ੋਰ ਹੁੰਦੀਆਂ ਏ, ਇਹਨਾਂ ਦੇ ਕਈ ਕਾਰਨ ਆ, ਉਹ ਵੀ ਜਾਣਾਂਗੇ, ਤੇ ਘਰੇਲੂ ਕਿਹੜੇ ਤਰੀਕੇ ਆ ਜਿਨ੍ਹਾਂ ਨਾਲ ਅਸੀਂ ਆਪਦੀਆਂ ਇਸ ਪਰੇਸ਼ਾਨੀਆਂ ਤੋਂ, ਜਿਹੜੇ ਸਾਡੇ ਹੱਥ ਪੈਰ ਸੌਂਦੇ ਆ ਜਾਂ ਝੁੰਝਣੀ ਛਿੜਦੀ ਆ ਜਾਂ ਇਹਨਾਂ 'ਚ ਕੀੜੀਆਂ ਲੜਦੀਆਂ, ਇਹ ਦਰਦ ਰਹਿੰਦਾ ਏ, ਸੋ ਇਹ ਸਾਰੇ ਤੇ ਅਸੀਂ ਪੂਰਾ ਡਿਟੇਲ ਨਾਲ ਜਾਣਕਾਰੀ ਲਵਾਂਗੇ ਵੀ ਇਹਨੂੰ ਅਸੀਂ ਠੀਕ ਕਿਵੇਂ ਕਰ ਸਕਦੇ ਹਾਂ। ਸੋ ਪੂਰੀ ਆ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣਾ ਜਿਹੜਾ YouTube channel doctor Harman Zira, ਇਹਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਅੱਗੇ ਜਿਹੜੀਆਂ ਮੈਂ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਆਓ ਸਾਥੀਓ, ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ, ਪੂਰੀ ਡਿਟੇਲ ਨਾਲ ਜਾਣਕਾਰੀ ਲੈਂਦੇ ਹਾਂ ਵੀ ਕਾਰਨ ਪਹਿਲਾਂ ਤਾਂ ਜਾਣਦੇ ਕਿਹੜੇ-ਕਿਹੜੇ ਰਹਿੰਦੇ ਆ, ਉਸ ਤੋਂ ਬਾਅਦ ਇਹਦੇ ਹੱਲ ਦੀ ਗੱਲ ਕਰਾਂਗੇ। ਸਾਥੀਓ, ਨਸਾਂ 'ਚ ਜਦੋਂ ਕਮਜ਼ੋਰੀ ਆਉਂਦੀ ਆ, ਉਦੋਂ ਸਾਡੇ ਟਿੰਗਲਿੰਗ ਸੈਂਸੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਆ, ਹੱਥ ਪੈਰ ਸੁੰਨ ਰਹਿਣੇ ਸ਼ੁਰੂ ਹੋ ਜਾਂਦੇ ਆ, ਝੁੰਝਣੀ ਛਿੜਦੀ ਆ ਇਹਨਾਂ 'ਚ, ਜਾਂ ਵੀਕਨੈਸ ਆ ਜਾਂਦੀ ਆ, ਕਮਜ਼ੋਰੀ ਆ ਜਾਂਦੀ ਆ। ਸੋ ਨਸਾਂ 'ਚ ਕਮਜ਼ੋਰੀ ਆਉਂਦੀ ਕਿਉਂ ਆ, ਉਹਦੇ ਕਈ ਕਾਰਨ ਆ, ਜਿਵੇਂ ਕਈ ਵਿਟਾਮਿਨ ਹੁੰਦੇ, ਜਿਵੇਂ ਵਿਟਾਮਿਨ ਬੀ ਬਾਰਾਂ ਹੋ ਗਿਆ ਜਾਂ ਵਿਟਾਮਿਨ ਬੀ ਸਿਕਸ ਹੋ ਗਿਆ ਜਾਂ ਫੋਲਿਕ ਐਸਿਡ ਹੋ ਗਿਆ। ਇਹਨਾਂ ਕਹਿ ਲਓ ਵੀ ਵਿਟਾਮਿਨਾਂ ਦੀ ਕਮੀ ਕਰਕੇ, ਇਹਨਾਂ ਜਿਹੜੇ ਪੌਸ਼ਟਿਕ ਤੱਤ ਇਹਨਾਂ ਦੀ ਘਾਟ ਕਰਕੇ ਸਾਡੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ, ਜਾਂ ਹੋਰ ਕਈ ਕਾਰਨ ਹੋ ਸਕਦੇ ਆ। ਸ਼ੂਗਰ ਦੇ ਮਰੀਜ਼ਾਂ 'ਚ ਵੀ ਇਹ ਵੇਖਿਆ ਜਾਂਦਾ। ਇਹਨੂੰ ਅੰਗਰੇਜ਼ੀ ਦੇ ਵਿੱਚ ਡਾਕਟਰੀ ਭਾਸ਼ਾ 'ਚ ਨਿਊਰੋਪੈਥੀ ਦੀ ਬਿਮਾਰੀ ਕਿਹਾ ਜਾਂਦਾ ਹੈ, ਜਿਹੜੀ ਆ ਸਾਡੀਆਂ ਨਸਾਂ 'ਚ ਕਮਜ਼ੋਰੀ ਆ ਜਾਂਦੀ ਹੈ। ਨਸਾਂ ਦੀ ਜਿਹੜੀ ਉੱਪਰਲੀ ਪਰਤ, ਜਿਹਨੂੰ ਅਸੀਂ ਮਾਈਲਨ ਸ਼ੀਥ ਕਹਿੰਦੇ ਆ, ਉਹ ਡੈਮੇਜ ਹੋਣੀ ਸ਼ੁਰੂ ਹੋ ਜਾਂਦੀ ਆ, ਜਿਹਦੇ ਕਰਕੇ ਇਹ ਸਾਰਾ ਕੁਝ ਹੁੰਦਾ, ਇਹ ਸਾਰੇ ਲੱਛਣ ਆਉਂਦੇ ਆ। ਸੋ ਜਾਂ ਤਾਂ ਕੋਈ ਵਿਟਾਮਿਨ ਦੀ ਘਾਟ ਜਾਂ ਸ਼ੂਗਰ ਹੋਵੇ ਜਾਂ ਕੋਈ ਪੁਰਾਣੀ ਸੱਟ ਲੱਗੀ ਹੋਵੇ, ਉਹਦੇ ਕਰਕੇ ਵੀ ਨਰਵ 'ਚ ਕਮਜ਼ੋਰੀ ਆਉਣਾ ਕਹਿ ਲਓ ਵੀ ਆ ਜਾਂਦੀ ਆ। ਸੋ ਆਓ ਹੁਣ ਜਾਣਦੇ ਆ ਵੀ ਉਹ ਕਿਹੜੇ-ਕਿਹੜੇ ਤਰੀਕੇ ਆ ਅਸੀਂ ਘਰੇ ਅਪਣਾ ਕੇ ਇਸ ਚੀਜ਼ ਤੋਂ ਬਚ ਸਕਦੇ ਆ, ਠੀਕ ਕਰ ਸਕਦੇ ਆ। ਸਾਥੀਓ, ਜੇ ਪਹਿਲੇ ਨੰਬਰ ਤੇ ਵੇਖੀਏ ਤਾਂ ਜਿਹੜਾ ਵਿਟਾਮਿਨ ਬੀ ਬਾਰਾਂ ਹੈ, ਉਹਦੀ ਘਾਟ ਨੂੰ ਪੂਰਾ ਕਰਨਾ ਪਊਗਾ, ਤਾਂ ਜੋ ਸਾਡੇ ਜਿਹੜੇ ਨਰਵ ਸੈੱਲ ਆ ਉਹ ਡੈਮੇਜ ਹੋਣ ਤੋਂ ਬਚਣ, ਉਹਨਾਂ ਨੂੰ ਤਾਕਤ ਮਿਲੇ, ਨਵੇਂ ਨਰਵ ਸੈੱਲ ਕਹਿ ਲਓ ਵੀ ਰਿਕਵਰੀ ਉਹਨਾਂ ਦੀ ਜਿਹੜੀ ਹੈਗੀ ਆ ਉਹ ਜਲਦੀ ਹੋਵੇ। ਉਹ ਹੋਊਗੀ ਜੇ ਵਿਟਾਮਿਨ ਬੀ ਬਾਰਾਂ ਸਾਡੇ ਸਰੀਰ 'ਚ ਪੂਰਾ ਹੋਊਗਾ। ਸੋ ਵਿਟਾਮਿਨ ਬੀ ਬਾਰਾਂ ਸਾਨੂੰ ਕਿੰਨਾ ਚੀਜ਼ਾਂ ਤੋਂ ਮਿਲਦਾ? ਐਨੀਮਲ ਪ੍ਰੋਡਕਟਸ ਤੋਂ ਮਿਲਦਾ, ਜਿਵੇਂ ਮੀਟ ਹੋ ਗਿਆ, ਆਂਡੇ ਹੋ ਗਏ, ਚਿਕਨ ਹੋ ਗਿਆ, ਜਾਂ ਡੇਅਰੀ ਪ੍ਰੋਡਕਟਸ ਜਿਵੇਂ ਦੁੱਧ ਜਾਂ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ, ਪਨੀਰ ਹੋ ਗਿਆ, ਦਹੀਂ ਹੋ ਗਈ।
ਸੋ ਇਹ ਚੀਜ਼ਾਂ ਸਾਨੂੰ ਵਿਟਾਮਿਨ ਬੀ ਬਾਰਾਂ ਦਿੰਦੀਆਂ ਏ। ਸੋ ਇਹਨਾਂ ਨੂੰ ਆਪਦੇ ਭੋਜਨ 'ਚ ਵਧਾਓ। ਜਿਹੜੇ ਲੋਕ ਵੈਜੀਟੇਰੀਅਨ ਆ, ਉਹ ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ ਖਾ ਸਕਦੇ ਆ। ਜਿਹੜੇ ਨਾਨ ਵੈਜੀਟੇਰੀਅਨ ਆ, ਉਹ ਐਗ ਲੈ ਸਕਦੇ ਆ, ਫਿਸ਼ ਖਾ ਸਕਦੇ ਆ, ਫਿਰ ਮੀਟ ਲੈ ਸਕਦੇ, ਚਿਕਨ ਲੈ ਸਕਦੇ। ਇਹਨਾਂ ਤੋਂ ਵੀ ਅਸੀਂ ਵਿਟਾਮਿਨ ਬੀ ਬਾਰਾਂ ਦੀ ਜਿਹੜੀ ਘਾਟ ਆ, ਉਹਨੂੰ ਪੂਰਾ ਕਰ ਸਕਦੇ। ਬਾਕੀ ਇਸ ਤੋਂ ਇਲਾਵਾ ਵਿਟਾਮਿਨ ਬੀ ਸਿਕਸ ਆ ਜਿਹੜਾ, ਉਹ ਸਾਨੂੰ ਚਨਿਆਂ ਤੋਂ ਬੜਾ ਵਧੀਆ ਮਿਲਦਾ ਏ। ਇਹਦੇ ਨਾਲ ਨਾਲ ਆਲੂਆਂ 'ਚ ਵਿਟਾਮਿਨ ਬੀ ਸਿਕਸ ਬਹੁਤ ਵਧੀਆ ਹੁੰਦਾ ਏ, ਫਿਰ ਆਂਡਿਆਂ ਤੋਂ ਵਧੀਆ ਮਿਲਦਾ, ਕੇਲਿਆਂ ਤੋਂ ਵਧੀਆ ਮਿਲਦਾ ਏ। ਸੋ ਇਹ ਚੀਜ਼ਾਂ ਦਾ ਇਸਤੇਮਾਲ ਕਰਕੇ ਡੇਲੀ ਅਸੀਂ ਵਿਟਾਮਿਨ ਬੀ ਸਿਕਸ ਦੀ ਘਾਟ ਨੂੰ ਪੂਰਾ ਕਰ ਸਕਦੇ ਹਾਂ। ਸੋ ਵਿਟਾਮਿਨ ਬੀ ਸਿਕਸ ਕਰਕੇ ਵੀ ਜਿਹੜੀਆਂ ਸਾਡੀਆਂ ਨਸਾਂ, ਇਹਨਾਂ 'ਚ ਕਮਜ਼ੋਰੀ ਆ ਜਾਂਦੀ ਇਹਨਾਂ ਦੀ ਘਾਟ ਕਰਕੇ ਬੀ ਸਿਕਸ ਦੀ। ਇਸ ਤੋਂ ਇਲਾਵਾ ਜਿਹੜਾ ਫੋਲਿਕ ਐਸਿਡ ਆ, ਉਹ ਸਾਨੂੰ ਹਰੀਆਂ ਪੱਤੇਦਾਰ ਸਬਜ਼ੀਆਂ ਤੋਂ ਮਿਲਦਾ ਏ। ਫਿਰ ਸਿਟਰਸ ਫਰੂਟ ਜਿਵੇਂ ਮਸੰਮੀ ਆ ਗਈ, ਸੰਤਰਾ ਆ ਗਿਆ, ਫਿਰ ਨਿੰਬੂ ਆ ਗਿਆ। ਇਸ ਤੋਂ ਇਲਾਵਾ ਬੀਨਸ ਹੋ ਗਏ, ਦਾਲਾਂ ਹੋ ਗਈਆਂ, ਇਹਨਾਂ ਤੋਂ ਵੀ ਸਾਨੂੰ ਜਿਹੜਾ ਫੋਲਿਕ ਐਸਿਡ ਉਹ ਬੜਾ ਵਧੀਆ ਮਿਲਦਾ। ਸੋ ਆਪਦੀ ਡਾਈਟ ਦੇ ਵਿੱਚ ਦਾਲਾਂ ਨੂੰ ਵਧਾ ਕੇ ਜਾਂ ਹਰੀਆਂ ਪੱਤੇਦਾਰ ਸਬਜ਼ੀਆਂ, ਪਾਲਕ ਦਾ ਇਸਤੇਮਾਲ ਕਰਕੇ ਅਸੀਂ ਫੋਲਿਕ ਐਸਿਡ ਦੀ ਜਿਹੜੀ ਘਾਟ ਆ, ਉਹਨੂੰ ਪੂਰਾ ਕਰ ਸਕਦੇ ਹਾਂ। ਸੋ ਦੋਸਤੋ, ਇਹ ਤਾਂ ਸੀਗੀਆਂ ਖਾਣ ਵਾਲੀਆਂ ਜਿਹੜੀਆਂ ਚੀਜ਼ਾਂ ਸਾਨੂੰ ਸਾਡੇ ਜਿਹੜੀ ਨਰਵ ਡੈਮੇਜ ਹੋਣ ਦੀ ਪਰੇਸ਼ਾਨੀ ਆ ਜਾਂ ਨਸਾਂ ਜਿਹੜੀ ਕਮਜ਼ੋਰੀ ਆ, ਜਿਹਦੇ ਕਰਕੇ ਸਾਡੇ ਹੱਥ ਪੈਰਾਂ ਚੋਂ ਸੇਕ ਨਿਕਲਣਾ ਸ਼ੁਰੂ ਹੋ ਗਿਆ ਏ, ਜਲਨ ਸ਼ੁਰੂ ਹੋ ਗਈ ਆ, ਝੁੰਝਣੀ ਛਿੜਦੀ ਆ ਜਾਂ ਸਾਡੇ ਹੱਥ ਪੈਰ ਸੁੰਨ ਹੋ ਜਾਂਦੇ, ਕਮਜ਼ੋਰੀ ਆ ਗਈ ਆ। ਸੋ ਇਹ ਚੀਜ਼ਾਂ ਦਾ ਇਸਤੇਮਾਲ ਕਰਕੇ ਅਸੀਂ ਪੂਰਾ ਕਰ ਸਕਦੇ ਹਾਂ। ਸੋ ਇਸ ਤੋਂ ਬਾਅਦ ਆਓ ਉਸ ਤਰੀਕੇ, ਘਰੇਲੂ ਤਰੀਕੇ ਜਾਣਦੇ ਹੋਰ ਜਿਹੜੇ ਸਾਨੂੰ ਇਸ ਪਰੇਸ਼ਾਨੀ ਤੋਂ ਨਿਜਾਤ ਦਿਵਾਉਣਗੇ। ਸੋ ਸਾਥੀਓ, ਘਰੇਲੂ ਚੀਜ਼ਾਂ 'ਚ ਉਹ ਜਿਹੜੀਆਂ ਹਰਬਸ ਕਹਿ ਲਓ, ਕੁਦਰਤੀ ਜੜੀ ਬੂਟੀਆਂ ਕਹਿ ਲਓ, ਆਓ ਉਹਨਾਂ ਬਾਰੇ ਜਾਣਦੇ ਹਾਂ। ਉਹਨਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਹਲਦੀ ਦੀ। ਦੋਸਤੋ, ਹਲਦੀ ਵਿੱਚ ਕਰਕਿਊਮਿਨ ਨਾਂ ਦਾ ਜਿਹੜਾ ਕਹਿ ਲਓ ਵੀ ਸਬਸਟਾਂਸ ਆ, ਪਦਾਰਥ ਆ, ਐਂਟੀ ਇਨਫਲੇਮੇਟਰੀ ਗੁਣ ਵੀ ਰੱਖਦਾ ਏ ਤੇ ਐਂਟੀ ਆਕਸੀਡੈਂਟ ਗੁਣ ਵੀ ਰੱਖਦਾ। ਸੋ ਇਹਨਾਂ ਦੋਵਾਂ ਗੁਣਾਂ ਕਰਕੇ ਜਿਹੜੀ ਹਲਦੀ ਆ, ਉਹ ਬੜੀ ਵਧੀਆ ਸਾਡੀਆਂ ਨਸਾਂ ਵਾਸਤੇ, ਸਾਡੀਆਂ ਨਸਾਂ ਵਿਚਲੀ ਇਨਫਲਾਮੇਸ਼ਨ ਆ ਉਹਨੂੰ ਵੀ ਘਟਾਉਂਦੀ, ਸੋਜ ਨੂੰ ਘਟਾਉਂਦੀ ਆ, ਤੇ ਜਿਹੜਾ ਨਸਾਂ ਦੀ ਇਨਫਲਾਮੇਸ਼ਨ ਕਰਕੇ ਦਰਦ ਹੁੰਦਾ ਏ, ਸੇਕ ਨਿਕਲਦਾ ਹੱਥਾਂ ਪੈਰਾਂ ਚੋਂ, ਟਿੰਗਲਿੰਗ ਸੈਂਸੇਸ਼ਨ ਜਿਹਨੂੰ ਕਹਿ ਦਿੰਦੇ ਆ, ਉਹਨੂੰ ਘੱਟ ਕਰਦੀ ਆ। ਸੋ ਹਲਦੀ ਨੂੰ ਪੀਣਾ ਕਿਵੇਂ ਆ? ਇਹਨੂੰ ਤੁਸੀਂ ਦੁੱਧ ਦੇ ਵਿੱਚ ਇੱਕ ਚਮਚਾ ਮਿਲਾ ਲਓ। ਇਹਦੇ ਨਾਲ ਤੁਸੀਂ ਇੱਕ ਚੁਟਕੀ ਕਾਲੀ ਮਿਰਚ ਜ਼ਰੂਰ ਐਡ ਕਰਨੀ ਆ, ਕਿਉਂਕਿ ਕਾਲੀ ਮਿਰਚ ਵਿੱਚ ਪੈਪਰਿਨ ਨਾਂ ਦਾ ਜਿਹੜਾ ਸਬਸਟਾਂਸ ਆ, ਉਹ ਜ਼ਰੂਰੀ ਆ ਲੈਣਾ, ਕਿਉਂਕਿ ਉਸ ਤੋਂ ਬਿਨਾਂ ਜਿਹੜਾ ਕਰਕੂਮਿਨ ਆ ਹਲਦੀ ਵਿਚਲਾ, ਉਹ ਸੋਖਿਆ ਨਹੀਂ ਜਾਂਦਾ ਸਾਡੀਆਂ ਅੰਤੜੀਆਂ 'ਚ, ਪ੍ਰੋਪਰ ਅਬਜ਼ੌਰਬ ਨਹੀਂ ਹੁੰਦਾ। ਸੋ ਕਾਲੀ ਮਿਰਚ ਤੇ ਹਲਦੀ ਦੋਵੇਂ ਚੀਜ਼ਾਂ ਮਿਲ ਕੇ ਹੀ ਸਾਨੂੰ ਫਾਇਦਾ ਦਿੰਦੀਆਂ ਹੈ। ਸੋ ਹਮੇਸ਼ਾ ਜਦੋਂ ਵੀ ਤੁਸੀਂ ਹਲਦੀ ਵਾਲਾ ਦੁੱਧ ਪੀਣਾ ਹੈ, ਤਾਂ ਇਹਦੇ ਵਿੱਚ ਕਾਲੀ ਮਿਰਚ ਦੀ ਇੱਕ ਚੁਟਕੀ ਜ਼ਰੂਰ ਮਿਲਾਉਣੀ ਆ।
ਸਾਥੀਓ, ਅਗਲੀ ਜਿਹੜੀ ਚੀਜ਼ ਆ ਸਾਨੂੰ ਨਸਾਂ ਵਾਸਤੇ, ਕਮਜ਼ੋਰੀ ਵਾਸਤੇ ਹੈਗੀ ਆ, ਉਹ ਹੈਗੀ ਆ ਅਦਰਕ। ਅਦਰਕ ਵੀ ਐਂਟੀ ਇਨਫਲਾਮੇਟਰੀ ਗੁਣ ਰੱਖਦਾ ਏ, ਬਾਕੀ ਸਾਡੇ ਦਰਦਾਂ ਨੂੰ ਵੀ ਘਟਾਉਂਦਾ, ਇਨਫਲਾਮੇਸ਼ਨ ਨੂੰ ਘੱਟ ਕਰਦਾ ਨਸਾਂ ਦੀ। ਸੋ ਇਹ ਵੀ ਸਾਡੇ ਹੱਥਾਂ ਪੈਰਾਂ 'ਚ ਜਲਣ ਜਿਹੜੀ ਹੁੰਦੀ ਉਹਨੂੰ ਘੱਟ ਕਰਦਾ ਏ, ਟਿੰਗਲਿੰਗ ਸੈਂਸੇਸ਼ਨ ਨੂੰ ਘਟਾਉਂਦਾ ਏ। ਸਾਡੇ ਮਾਸਪੇਸ਼ੀਆਂ ਜਿਹੜੀ ਇਨਫਲਾਮੇਸ਼ਨ ਹੋਈ ਆ, ਮਾਸਪੇਸ਼ੀਆਂ ਦੀ, ਮਸਲਸ ਦੀ ਇਨਫਲਾਮੇਸ਼ਨ ਕਰਕੇ ਵੀ ਸਾਡੀਆਂ ਨਰਵਜ਼ ਆ ਉਹ ਕੰਪਰੈਸ ਹੋ ਜਾਂਦੀਆਂ, ਜਿਹਦੇ ਕਰਕੇ ਇਹ ਸਾਰੇ ਲੱਛਣ ਆਉਂਦੇ ਆ, ਹੱਥ ਪੈਰ ਸੁੰਨ ਰਹਿੰਦੇ ਆ, ਝੁੰਝਣੀ ਛਿੜਦੀ ਆ। ਸੋ ਅਦਰਕ ਸਾਨੂੰ ਇਹ ਸਾਰੀਆਂ ਪਰੇਸ਼ਾਨੀਆਂ ਤੋਂ ਬਚਾਉਂਦਾ ਏ। ਸੋ ਇੱਕ ਚਮਚਾ ਪੀਸਿਆ ਹੋਇਆ ਅਦਰਕ ਅਸੀਂ ਇੱਕ ਗਲਾਸ ਪਾਣੀ ਦੇ ਵਿੱਚ ਉਬਾਲਣਾ ਘੱਟੋ ਘੱਟ ਦਸ ਮਿੰਟ, ਫਿਰ ਇਹਦਾ ਸੇਵਨ ਕਰਨਾ। ਦਿਨ 'ਚ ਜਾਂ ਦੋ ਜਾਂ ਤਿੰਨ ਵਾਰ ਅਦਰਕ ਦੇ ਪਾਣੀ ਦਾ ਸੇਵਨ ਕਰੋ, ਇਹਦੇ ਨਾਲ ਤੁਹਾਨੂੰ ਬੜਾ ਆਰਾਮ ਮਿਲੂਗਾ। ਤੇ ਸਾਥੀਓ, ਅਗਲਾ ਤਰੀਕਾ ਹੈਗਾ ਆਇਲ ਦੀ ਮਸਾਜ। ਮਸਟਰਡ ਆਇਲ, ਸਰ੍ਹੋਂ ਦਾ ਤੇਲ ਲੈ ਲਓ ਜਾਂ ਨਾਰੀਅਲ ਦਾ ਲੈ ਲਓ, ਦੋਵੇਂ ਬਹੁਤ ਵਧੀਆ ਏ। ਇਹਨਾਂ ਦੀ ਤਲੀਆਂ ਤੇ ਝੱਸ ਕੇ ਮਸਾਜ ਕਰੋ, ਹੱਥਾਂ ਤੇ ਪੈਰਾਂ ਤੇ। ਇਹਦੇ ਨਾਲ ਵੀ ਸਾਡੇ ਬੜੇ, ਇੱਕ ਤਾਂ ਮਾਸਪੇਸ਼ੀਆਂ ਰਿਲੈਕਸ ਹੁੰਦੀਆਂ ਏ, ਇਹਦੇ ਨਾਲ ਆਰਾਮ ਵੀ ਮਿਲਦਾ ਏ, ਨਸਾਂ ਦੀ ਕਮਜ਼ੋਰੀ ਵੀ ਦੂਰ ਹੁੰਦੀ ਆ। ਸੋ ਇਹਦੇ ਨਾਲ ਵੀ ਸਾਨੂੰ ਬੜਾ ਆਰਾਮ ਮਿਲਦਾ ਏ। ਜਿਹੜਾ ਸੇਕ ਨਿਕਲਦਾ ਜਾਂ ਨੰਬਨੈਸ ਆ ਗਈ ਆ, ਸੁੰਨ ਰਹਿਣੇ ਸ਼ੁਰੂ ਹੋ ਗਏ ਆ, ਉਹ ਹੌਲੀ ਹੌਲੀ ਠੀਕ ਹੋਣਗੇ। ਇਸ ਤੋਂ ਇਲਾਵਾ ਗਰਮ ਤੇ ਠੰਡੇ ਦੀ ਸਕਾਈ ਕਰਨੀ ਆ, ਹੌਟ ਤੇ ਕੋਲਡ ਕੰਪਰੈਸ਼ਨ ਜਿਹਨੂੰ ਅਸੀਂ ਕਹਿ ਦਿੰਨੇ ਆ। ਸੋ ਇਹ ਕਿਵੇਂ ਕਰਨਾ ਹੈ? ਤੁਸੀਂ ਇੱਕ ਟਾਵਲ ਲੈ ਲਓ, ਤੌਲੀਆ ਲੈ ਲਓ, ਉਹਨੂੰ ਕਹਿ ਲਓ ਵੀ ਗਰਮ ਪਾਣੀ ਦੇ ਵਿੱਚ ਕੱਢ ਕੇ ਉਹਦੀ ਪਹਿਲਾਂ ਸੇਕ ਕਰੋ, ਸੇਕਾ ਕਰੋ, ਹੱਥਾਂ ਤੇ ਕਰੋ, ਜੇ ਹੱਥਾਂ ਤੇ ਵੀ ਆ ਪੈਰਾਂ ਤੇ ਵੀ ਕਰੋ, ਲਪੇਟ ਕੇ ਪੈਰਾਂ ਤੇ ਹੱਥਾਂ ਤੇ ਘੱਟੋ ਘੱਟ ਪੰਦਰਾਂ ਮਿੰਟ ਗਰਮ ਨਾ ਕਰੋ ਸਕਾਈ। ਤੇ ਕੋਲਡ ਕੰਪਰੈਸ਼ਨ ਜੇ ਤੁਸੀਂ ਘੱਟੋ ਘੱਟ ਉਸ ਤੋਂ ਬਾਅਦ ਪੰਦਰਾਂ ਮਿੰਟ ਹੀ ਠੰਡੇ ਨਾਲ, ਬਰਫ਼ ਵਾਲੇ ਪਾਣੀ ਨਾਲ ਕੋਲਡ ਕੰਪਰੈਸ਼ਨ ਕਰੋ। ਇਹਦੇ ਨਾਲ ਤੁਹਾਨੂੰ ਬੜਾ ਆਰਾਮ ਮਿਲੂ। ਤੁਹਾਡੇ ਮਾਸਪੇਸ਼ੀਆਂ ਜਿਹੜੀਆਂ ਉਹ ਰਿਲੈਕਸ ਹੁੰਦੀਆਂ ਏ, ਤੁਹਾਡੀਆਂ ਨਰਵਜ਼ ਆ ਉਹ ਹੌਲੀ ਹੌਲੀ ਠੀਕ ਹੋਣੀਆਂ ਸ਼ੁਰੂ ਹੁੰਦੀਆਂ ਏ। ਇਸ ਤੋਂ ਇਲਾਵਾ ਸਾਥੀਓ, ਸੇਂਧੇ ਨਮਕ ਦੀ ਅਸੀਂ ਉਹ 'ਚ ਪੈਰ ਨੂੰ ਡੁਬੋਣਾ ਏ, ਹੱਥਾਂ ਨੂੰ ਵੀ ਡੁਬੋ ਸਕਦੇ ਹਾਂ ਸੇਂਧੇ ਨਮਕ ਵਾਲੇ ਪਾਣੀ 'ਚ। ਇਹਦੇ ਨਾਲ ਵੀ ਸਾਡੇ ਜਿਹੜੀਆਂ ਨਸਾਂ ਏ ਉਹਨਾਂ ਦੀ ਇਨਫਲਾਮੇਸ਼ਨ ਘਟਦੀ, ਸੋਜ ਘਟਦੀ ਆ, ਸਾਡੀ ਬਲੱਡ ਸਰਕੂਲੇਸ਼ਨ ਵੀ ਠੀਕ ਹੁੰਦੀ ਆ। ਸੋ ਸੇਂਧਿਆ ਨਮਕ, ਜਿਹਨੂੰ ਐਪਸਮ ਸਾਲਟ ਵੀ ਕਹਿ ਦਿੰਦੇ ਆ, ਮੈਗਨੀਸ਼ੀਅਮ ਸਲਫੇਟ ਦਾ ਬਣਦਾ ਏ। ਸੋ ਇੱਕ ਕਹਿ ਲਓ ਵੀ ਇੱਕ ਤੁਸੀਂ ਕੱਪ ਲੈ ਲਓ ਸੇਂਧੇ ਨਮਕ ਦਾ, ਉਹਨੂੰ ਪੂਰੇ ਪਾਣੀ ਵਾਲੇ ਟੱਬ 'ਚ ਪਾ ਦਿਓ, ਛੋਟਾ ਟੱਬ ਲੈ ਲਓ। ਉਸ ਤੋਂ ਬਾਅਦ ਉਹਦੇ ਵਿੱਚ ਪੈਰ ਡੁਬੋ ਕੇ ਰੱਖਣੇ ਆ। ਜੇ ਹੋ ਸਕੇ ਤਾਂ ਕੋਸਾ ਜਿਹਾ ਪਾਣੀ ਲੈ ਲਓ, ਉਹ 'ਚ ਪੈਰ ਡੁਬੋ ਕੇ ਰੱਖੋ, ਹੱਥ ਵੀ ਡੁਬੋ। ਸੋ ਇਹ ਇਸ ਤਰ੍ਹਾਂ ਕਰਨਾ ਵੀ, ਸੋਕ ਕਰਨਾ ਵੀ ਸਾਡੇ ਜਿਹੜਾ ਨਰਵਜ਼ ਆ ਉਹ ਹੌਲੀ ਹੌਲੀ ਰਿਕਵਰ ਹੁੰਦੀਆਂ ਏ, ਟਿੰਗਲਿੰਗ ਸੈਂਸੇਸ਼ਨ ਠੀਕ ਹੁੰਦੀ ਆ, ਸਾਡੇ ਹੱਥ ਪੈਰ ਜਿਹੜੇ ਸੁੰਨ ਹੁੰਦੇ ਆ ਉਹ ਠੀਕ ਹੋਣੇ ਸ਼ੁਰੂ ਹੋ ਜਾਂਦੇ ਆ।
ਸੋ ਇਸ ਤੋਂ ਇਲਾਵਾ ਸਾਥੀਓ, ਐਕਸਰਸਾਈਜ਼ ਜ਼ਰੂਰ ਕਰਨੀ ਆ, ਇਹਦੇ ਨਾਲ ਵੀ ਸਾਡੀਆਂ ਮਾਸਪੇਸ਼ੀਆਂ ਰਿਲੈਕਸ ਹੁੰਦੀਆਂ ਏ ਤੇ ਸਾਡੀਆਂ ਨਸਾਂ ਵੀ ਠੀਕ ਹੁੰਦੀਆਂ ਏ। ਬਾਕੀ ਐਲੋਵੀਰਾ ਜੈਲ, ਜਿਹੜਾ ਕਵਾਰ ਜਿਹਨੂੰ ਅਸੀਂ ਕਹਿੰਦੇ ਆ, ਕਵਾਰ ਦਾ ਪੱਤਾ ਤੋੜ ਕੇ ਉਹਦੇ ਵਿੱਚੋਂ ਜਿਹੜਾ ਗੁੱਦਾ ਹੁੰਦਾ ਉਹ ਕੱਢ ਲਓ, ਉਹਦੀ ਵੀ ਮਸਾਜ ਕਰੋ ਹੱਥਾਂ ਪੈਰਾਂ ਤੇ, ਜਿਹੜੀਆਂ ਜਗ੍ਹਾ ਤੇ ਤੁਹਾਡੇ ਕਹਿ ਲਓ ਵੀ ਪਰੇਸ਼ਾਨੀਆਂ, ਦਰਦ ਰਹਿੰਦਾ ਹੈ। ਇਹਦੇ ਵਿੱਚ ਵੀ, ਕਵਾਰ 'ਚ ਵੀ ਐਂਟੀ ਇਨਫਲਾਮੇਟਰੀ ਗੁਣ ਹੁੰਦੇ ਆ, ਇਹ ਦਰਦਾਂ ਠੀਕ ਕਰਦਾ, ਸੋਜਾਂ ਘੱਟ ਕਰਦਾ, ਇਹਦੇ ਨਾਲ ਵੀ ਬੜਾ ਤੁਹਾਨੂੰ ਆਰਾਮ ਮਿਲੂਗਾ। ਸੋ ਸਾਥੀਓ, ਇਹ ਜਿਹੜੀ ਜਾਣਕਾਰੀ ਆ, ਅੱਗੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ ਭੈਣ ਭਰਾਵਾਂ 'ਚ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਇਸ ਜਾਣਕਾਰੀ ਦਾ ਲਾਭ ਮਿਲ ਸਕੇ, ਫਾਇਦਾ ਮਿਲ ਸਕੇ। ਤੇ ਆਪਣਾ ਜਿਹੜਾ ਇਹ ਚੈਨਲ ਆ, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ। ਸੋ ਇਜਾਜ਼ਤ ਦਿਓ, ਧੰਨਵਾਦ।